ਅੱਜ ਦੀ ਜਿਹੜੀ ਆਪਣੀ ਪ੍ਰੈਸ ਕਾਨਫਰੰਸ ਹੈਗੀ ਹੈ ਇਹ ਇਸ ਸੰਦਰਭ ਦੇ ਵਿੱਚ ਰੱਖੀ ਗਈ ਹੈ ਕਿ ਕੱਲ 26 ਤੇ 27 ਦਸੰਬਰ ਦੀ ਜਿਹੜੀ ਇੰਟਰਵਿਊਨਿੰਗ ਨਾਈਟ ਹੈਗੀ ਹੈ ਉਹਦੇ ਵਿੱਚ ਇਲੀਗਲ ਮਾਈਨਿੰਗ ਦੇ ਉੱਪਰ ਇੱਕ ਰੈਕਡਾਊਨ ਮੁਹਾਲੀ ਡਿਸਟ੍ਰਿਕਟ ਪੁਲਿਸ ਵੱਲੋਂ ਕੀਤਾ ਗਿਆ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ ਠੰਡ ਵੱਧਦੀ ਜਾ ਰਹੀ ਹੈ ਧੁੰਦਾ ਹੁੰਦੀਆਂ ਉਹਦੇ ਵਿੱਚ ਬਹੁਤ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਜਿਹੜੇ ਜਿੱਥੇ ਆਪਣਾ ਚਾਹੇ ਮਾਜਰੀ ਬਲੌਕ ਹੋਵੇ ਜਾਂ ਡੇਰਾ ਬਸੀ ਬਲੌਕ ਹੋਵੇ ਉੱਥੇ ਨਜਾਇਜ਼ ਮਾਈਨਿੰਗ ਦੀਆਂ ਸ਼ਿਕਾਇਤਾਂ ਡੇਲੀ ਆ ਰਹੀਆਂ ਸੀਗੀਆਂ ਤਾਂ ਇੱਕ ਕੋਆਰਡੀਨੇਟਿਡ ਐਫਰਟ ਕਰਕੇ ਮੋਹਾਲੀ ਪੁਲਿਸ ਨੇ ਪਲੈਨਿੰਗ ਦੇ ਤਹਿਤ ਜਿਦੇ ਚ ਕਿ 3 4 ਸਾਡੇ ਐਸਪੀ ਸਾਹਿਬਾਨ 6 ਡੀਐਸਪੀ ਤੇ 8 ਦੇ ਕਰੀਬ ਐਸਐਚਓਜ਼ ਔਰ 250 ਦੇ ਕਰੀਬ ਮੁਲਾਜ਼ਮਾ ਨੇ ਕੱਲ ਰਾਤ ਅਲੱਗ-ਅਲੱਗ ਜਗ੍ਹਾ ਤੇ ਰੇਡ ਕੀਤਾ ਤੇ ਉਹਦੇ ਵਿੱਚ ਜਿਹੜੀਆਂ ਹੈਗੀਆਂ ਟੋਟਲ 20 ਐਫਆਈਆਰ ਦਰਜ ਕੀਤੀਆਂ ਗਈਆਂ ਜੀ ਜਿਹਦੇ ਸੱਤ ਮਾਜਰੀ ਪੁਲਿਸ ਸਟੇਸ਼ਨ ਚ 3 ਮੁੱਲਾਂਪੁਰ ਇੱਕ ਸਿਟੀ ਕੁਰਾਲੀ ਇੱਕ ਸਦਰ ਕੁਰਾਲੀ ਇੱਕ ਹੰਡੇਸਰਾ ਦੋ ਡੇਰਾ ਵਸੀ ਤੇ ਪੰਜ ਸੁਹਾਣੇ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੋਈਆਂ ਇਹਦੇ 20 ਐਫ ਆਈ ਆਰਾਂ 'ਚ 15 ਦੇ ਕਰੀਬ ਜਿਹੜੇ ਹੈਗੇ ਆ ਜਿਹੜੇ ਬੰਦੇ ਇਹ ਇਲੀਗਲ ਮਾਈਨਿੰਗ ਕਰ ਰਹੇ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਇੱਕ ਜੀ ਸੀ ਬੀ ਮਸ਼ੀਨ 14 ਟਿਪਰ ਤਿੰਨ ਟਰੈਕਟਰ ਟਰਾਲੀ ਤੇ ਪੰਜ ਦੇ ਕਰੀਬ ਡੰਪ ਜਿਹੜੇ ਇਲੀਗਲ ਬਣਾਏ ਗਏ ਸੀਗੇ ਜਿੱਥੇ ਮਿੱਟੀ ਲਿਜਾ ਕੇ ਸਟੋਰ ਕੀਤੀ ਜਾ ਰਹੀ ਸੀ ਪੰਜ ਡੰਪ ਇਹਦੇ ਵਿੱਚ ਸੀਜ਼ ਕੀਤੇ ਗਏ ਆ ਮਾਈਨਿੰਗ ਡਿਪਾਰਟਮੈਂਟ ਔਰ ਸਿਵਲ ਪ੍ਰਸ਼ਾਸਨ ਦੀ ਇਹਦੇ ਚ ਨਾਲ ਹੈਲਪ ਲਈ ਗਈ ਸੀ ਜੀ ਇਹ ਇਹ ਬਰੀਫਿੰਗ ਹੀ ਹੋਰ ਕੋਈ ਕੋਈ ਕਿੰਨੇ ਕਿੰਨੇ ਕਿੰਨੀਆਂ ਥਾਵਾਂ ਦੇ ਕਿਹੜੇ ਕਿਹੜੇ ਇਹ ਐਫ ਆਈ ਆਰ ਜਿਹੜੀਆਂ ਹੈਗੀਆਂ ਸੱਤ ਡਿਫਰੈਂਟ ਪੁਲਿਸ ਸਟੇਸ਼ਨਸ ਦੇ ਵਿੱਚ 20 ਐਫ ਆਈ ਆਰਾਂ ਦਰਜ ਹੋਈਆਂ ਜਿਦੇ ਚ 15 ਵਿਅਕਤੀ ਗ੍ਰਿਫਤਾਰ ਕੀਤੇ ਗਏ ਜੀ ਸਰ ਜਿਹੜੇ ਮਾਈਨਿੰਗ ਹੋ ਰਹੀ ਸੀ ਏ ਮਾਈਨਿੰਗ ਅਲੱਗ-ਅਲੱਗ ਟਾਈਮ ਤੋਂ ਦੇਖੋ ਅਲੱਗ-ਅਲੱਗ ਜਿਹੜੀ ਤਾਂ ਲੀਗਲ ਮਾਈਨਿੰਗ ਹੈਗੀ ਆ ਉਹ ਤਾਂ ਲੀਗਲੀ ਚੱਲਦੀ ਰਹਿੰਦੀ ਹੈਗੀ ਆ ਲੇਕਿਨ ਅਲੱਗ-ਅਲੱਗ ਕੋਈ ਕਿਤੇ ਕੋਈ ਕਿਤੇ ਜਿੱਥੇ ਇਹਨਾਂ ਨੂੰ ਜਗ੍ਹਾ ਮਿਲਦੀ ਹੈਗੀ ਜਿਹੜੀ ਇਲੈਗਲ ਕਦੇ ਉੱਥੇ ਟਿੱਪਰ ਭਰ ਲਿਆ ਕਿਤੇ ਕੋਈ ਮਸ਼ੀਨ ਲਾ ਲਈ ਬੋਕ ਲੈਨੀਆ ਕੁਝ ਅਲੱਗ-ਅਲੱਗ ਟਾਈਮ ਤੇ ਲਾਂਦੇ ਰਹਿੰਦੇ ਹੁਣ ਥੋੜੀ ਧੁੰਦਾ ਕਰਕੇ ਉਹ ਜਿਆਦਾ ਫਾਇਦਾ ਚੱਕਦੇ ਹੋਏ ਹਨੇਰੇ 'ਚ ਮੁਸ਼ਕਿਲ ਹੁੰਦੀ ਹੈ ਦੇਖਣ 'ਚ ਤਾਂ ਜਿਆਦਾ ਮਾਈਨਿੰਗ ਵਧੀ ਸੀ ਉਹਦੇ ਖਿਲਾਫ ਇਹ ਆਪਰੇਸ਼ਨ ਕੀਤੀ ਇੱਕ ਸਵਾਲ ਇਹ ਕੀ ਕੋਈ ਕੁਝ ਭਾਜਪਾ ਲੀਡਰਸ ਵੱਲੋਂ ਉਹਨੂੰ ਦੇਖਦੇ ਹੋਏ ਕੀਤਾ ਗਿਆ ਕਿ ਇਹ ਇਹ ਹੋਰ ਨਵੇਂ ਤੌਰ ਤੇ ਕਰ ਰਹੇ ਸੀਗੇ ਉਹਨਾਂ ਨੂੰ ਕੀਤਾ ਨਹੀਂ ਨਹੀਂ ਦੇਖੋ ਮਾਈਨਿੰਗ ਜਿਹੜੀ ਹੈਗੀ ਹੈ ਨਾ ਉਹ ਪੁਲਿਸ ਲਈ ਵੀ ਸਵਨ ਲਈ ਕਿਉਂਕਿ ਜੀਓ ਫੈਂਸਿੰਗ ਦੇ ਕਿ ਲੀਗਲ ਕਿਹੜੀ ਇਲੀਗਲ ਕਿਹੜੀ ਬੜੀ ਦਿੱਕਤ ਆਂਦੀ ਹੈਗੀ ਹੈ ਕਈ ਵਾਰ ਜਿਹਨੇ ਲੀਗਲ ਟੈਕਾ ਲਿਆ ਉਹ ਵੀ ਆਪਣੀ ਓਵਰਰੀਚ ਕਰਦਾ ਹੋਇਆ ਇਲੀਗਲ ਬਣਾ ਦਿੰਦਾ ਉਹਨੂੰ ਤਾਂ ਇਹ ਜਿਹੜੀ ਕਿਸੇ ਦੇ ਕਹਿਨ ਤੇ ਜਾਂ ਉਹਦੇ ਕਰਕੇ ਨਹੀਂ ਇਹ ਇਸ ਤਰ੍ਹਾਂ ਪੋਲਿਟਿਕਲ ਚੱਲ ਰਿਹਾ ਨਾ ਲੇਕਿਨ ਅਦਰਵਾਈਜ਼ ਜਿਹੜੀ ਹੈਗੀ ਕੋਆਰਡੀਨੇਟਡ ਐਫਰਟ ਕਿਉਂਕਿ ਬੜੀ ਡੇਰ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਪਿਛਲੇ 15-20 ਦਿਨ ਤੋਂ ਕਿ ਅਲੱਗ-ਅਲੱਗ ਜਗ੍ਹਾ ਤੇ ਇਲੀਗਲ ਮਾਈਨਿੰਗ ਹੋ ਰਹੀ ਹੈ ਤਾਂ ਉਹਨੂੰ ਦੇਖਦੇ ਹੋਏ ਇਹ ਐਕਸ਼ਨ ਲਿਆ ਗਿਆ। ਇਸ ਵਿੱਚ ਇੱਕ ਵੱਡਾ ਸਵਾਲ ਇਹ ਵੀ ਹੈ ਕਿ ਕੁਝ ਨਾ ਕੁਝ ਲੋਕ ਨਹੀਂ ਕਰ ਰਹੇ ਪਿੱਛੇ ਵੀ ਆ ਰਹੇ ਹੋਣੇ ਕੋਈ ਸਾਰੇ ਦਸਤਾਵੇਜ਼ ਦਾ ਵੀ ਨਾ ਆ ਰਿਹਾ ਹੋਣਾ ਕਿਉਂਕਿ ਸਰਿਆ ਮਾਈਨਿੰਗ ਚੱਲ ਰਹੀ ਹੈ ਤਾਂ ਫਿਰ ਆਖਰਕਾਰ ਕੋਈ ਪਤਾ ਲੱਗਿਆ ਪੌਣ ਇਹ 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 ਇਹਦੇ ਵਿੱਚ ਦੇਖੋ ਅੱਲੇ ਕੱਲ ਐਫ ਆਈ ਜਿਹੜੇ ਸਾਡੇ ਲੀਡਰ ਐਮ ਐਲ ਏ ਹੈਗੇ ਆ ਕਿਸੇ ਦਾ ਕੋਈ ਇਹਦੇ ਵਿੱਚ ਬੜਾ ਕਲੀਅਰ ਇੱਕੋ ਹੀ ਇਨਸਟਰਕਸ਼ਨ ਹੈਗੀ ਹੈ ਵੀ ਜਿਹੜੀ ਮਾਈਨਿੰਗ ਹੋਣੀ ਉਹ ਲੀਗਲ ਮਾਈਨਿੰਗ ਹੋਊਗੀ ਜਿਸ ਨੂੰ ਸਿੱਧੇ ਤੋਂ ਸਰਕਾਰ ਨੂੰ ਰੈਵਨਿਊ ਹੋਊਗਾ ਇਲਿਗਲ ਮਾਈਨਿੰਗ ਚਾਹੇ ਉਹਦੇ ਨਾਲ ਤੇ ਜਿਹੜਾ ਹੈਗਾ ਰੈਵਨਿਊ ਦਾ ਵੀ ਨੁਕਸਾਨ ਹੁੰਦਾ ਹੈ ਉਹਦੇ ਨਾਲ ਜਿਹੜਾ ਹੈਗਾ ਤੁਹਾਡਾ এনवायरमेंट ਦੇ ਵੀ ਕਿਉਂਕਿ ਨੋਰਮਸ ਵਗੈਰਾ ਨਹੀਂ ਫਾਲੋ ਕਰਦੇ ਤਾਂ ਉਹਦੇ ਬਾਰੇ ਬੜੀਆਂ ਸਪਸ਼ਟ ਆਦੇਸ਼ ਜਿਹੜੇ ਹੈਗੇ ਆ ਉਹ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਵੱਲੋਂ ਹੈਗੇ ਆ ਵੀ ਉਹ ਬਿਲਕੁਲ ਵੀ ਨਹੀਂ ਚੱਲਣ ਦੇਣੀ ਹੈ ਤੇ ਉਹਦੇ ਵਿੱਚ ਇੱਕ ਸੰਭਾਵਨਾ ਵੀ ਆਉਂਦਾ ਕਿ ਅਕਸਰ ਜਦੋਂ ਮਾਈਨਿੰਗ ਦੇ ਮੇਨ ਮਾਈਨਿੰਗ ਕਰਦਾ ਹੁੰਦਾ ਕੱਟਦਾ ਹੁੰਦਾ ਉਹ ਬਚ ਜਾਂਦਾ ਉਹਨੂੰ ਕਿਦਾ ਦੇਖੋ ਜਿਹੜੀ ਜਿਹੜਾ ਇਹਦਾ ਪ੍ਰੋਸੈਸ ਹੈਗਾ ਉਹੀ ਇਹੀ ਹੈ ਜੀ ਜਦੋਂ ਇੱਕ ਇੱਕ ਆਪਾਂ ਨੇ ਟਿੱਪਰ ਫੜ ਲਿਆ ਜਿਹਦੇ ਕੋਲ ਕਾਗਜ਼ ਪੱਤਰ ਨਹੀਂ ਸਹੀ ਹੈਗੇ ਵੀ ਉਹ ਕਿੱਥੋਂ ਲੈ ਕੇ ਆਇਆ ਇਲੀਗਲ ਲੈ ਕੇ ਆਇਆ ਉਹ ਤੋਂ ਹੀ ਅੱਗੇ ਟ੍ਰੇਲ ਚੱਲ ਸਕਦੀ ਹੈ ਤਾਂ ਉਹ ਜਿਹੜੇ 15 ਵਿਅਕਤੀ ਹੁਣ ਅਸੀਂ ਫੜੇ ਹੈਗੇ ਆ ਉਹਨਾਂ ਦੀ ਪੁਸ਼ਤਾਚ ਕੀਤੀ ਜਾਊਗੀ ਤਫ਼ਤੀਸ਼ ਅੱਗੇ ਵਧਾਈ ਜਾਊਗੀ ਉਹਦੇ ਜਿਹਦਾ ਵੀ ਨਾਮ ਆਊਗਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋ ਜੇ ਰਾਜ ਮੇਸੀਆਂ ਦੇ ਵਿੱਚ ਕੋਈ ਪੋਲਿਟਿਕਲ ਨਾਮ ਸਾਹਮਣੇ ਆਇਆ ਨਹੀਂ ਹਲੇ ਤੱਕ ਕੋਈ ਨਹੀਂ ਹਾਲੇ ਤਾਂ ਮੈਂ ਦੱਸ ਰਿਹਾ ਵੀ ਕੱਲ ਦੀ ਗੱਲ ਹੈਗੀ ਹੈ ਤੇ ਜੇ ਕੋਈ ਆਊਗਾ ਵੀ ਤਾਂ ਉਹਦੇ ਬਾਰੇ ਮੈਂ ਤੁਹਾਨੂੰ ਦੁਬਾਰਾ ਜਿਵੇਂ ਪਹਿਲਾਂ ਦੱਸ ਚੁੱਕਿਆ ਵੀ ਮਾਨਯੋਗ ਸੀਐਮ ਸਾਹਿਬ ਦੀਆਂ ਡੀਜੀਪੀ ਸਾਹਿਬ ਦੀਆਂ ਬੜੀਆਂ ਕ ਜਿਹੜੇ ਮਾਈਨਿੰਗ ਕਰਦੇ ਨੇ ਇਹ ਲੋਕਲ ਪੰਜਾਬ ਦੇ ਬੰਦੇ ਆ ਕਿ ਕੋਈ ਅਦਰ ਸਟੇਟ ਤੋਂ ਇੱਥੇ ਆ ਕੇ ਮਾਈਨਿੰਗ ਨਹੀਂ ਨਹੀਂ ਅਦਰ ਅਦਰ ਦੇਖੋ ਅਦਰ ਸਟੇਟ ਦਾ ਮੈਂ ਇਹ ਨਹੀਂ ਕਹਿ ਸਕਦਾ ਕਿ ਨੇ ਕਿਸ ਨੇ ਅਗਰ ਠੇਕਾ ਲਿਆ ਹੋਗਾ ਇਲੀਗਲ ਮਾਈਨਿੰਗ ਦੇ ਵਿੱਚ ਬਹੁਤ ਬੰਦੇ ਡਰਾਈਵਰ ਜਿਹੜੇ ਫੜੇ ਗਏ ਉਹ ਬਾਹਰਲੀਆ ਸੇਟਾਂ ਦੇ ਵੀ ਹੈਗੇ ਆ ਉਹਨਾਂ ਨੇ ਅੱਗੇ ਹੁਣ ਤਫ਼ਤੀਸ਼ ਕਰਾਂਗੇ ਵੀ ਇਹ ਕਿੱਥੋਂ ਕਿੱਥੋਂ ਲੈ ਕੇ ਆਂਦੇ ਸੀਗੇ ਕਿੱਦੋਂ ਇਹਨਾਂ ਨੇ ਜਿਹੜੇ ਟਿਪਪਰ ਵਗੈਰਾ ਪ੍ਰਵਾਏ ਸੀਗੇ ਉਹ ਇਲੀਗਲ ਖੱਡ ਸੀਗੀ ਨਹੀਂ ਸੀਗੀ ਕਿਵੇਂ ਓਵਰਰੀਚ ਕੀਤਾ ਗਿਆ ਉਹਦੇ ਉੱਪਰ ਜਿਹੜੀ ਵੀ ਕਾਰਵਾਈ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਹਾਂ ਉਹ ਕੀਤੀ ਜਾਊਗੀ ਸਰ ਇੱਕ ਵਾਰੀ ਦੱਸੋ ਕਿ ਇੱਕ ਸਿਟੀ ਗੁਰਾਲੀ ਸਦਰ ਗੁਰਾਲੀ ਇੱਕ ਹੰਡੇ ਸਰਾ थाना ਜਿਹੜਾ ਡੇਰਾਵਸੀ ਚ ਪੈਂਦਾ ਦੋ ਡੇਰਾਵਸੀ ਤੇ ਪੰਜ ਸੁਹਾਣੇ ਥਾਣੇ ਸਰ ਮਜ਼ਦਰੀ ਕਿੰਨੇ ਟਿਪਰ ਫੜੇ ਜੀ ਸਰ ਮਜ਼ਦਰੀ ਸੱਤ ਦੇ ਸੱਤ ਐਫ ਆਈ ਆਰ ਤੇ ਕੁਛ ਇਹ ਵੀ ਪਤਾ ਲੱਗਿਆ ਸੁੱਤਰ ਤੋਂ ਬੋਲੇ ਤੋਂ ਕਿ ਟਿੱਪਰ ਜਾ ਕੇ ਫਿਰ ਉਥਾਲੇ ਕਸਟ ਪੜ ਕੇ ਲਿਆ ਜੀ ਕੋਈ ਤਾਂ ਹੈ ਐਨੀ ਵਿਹਲਾ ਕੋਈ ਹੈ ਨਹੀਂ ਜੀ ਵੀ ਆ ਕੰਮ ਪਹਿਲਾਂ ਅਸੀਂ ਟਿੱਪਰ ਫੜੀਏ ਤੇ ਭਰ ਕੇ ਦੇਖੋ ਜਿਹੜਾ ਬੰਦਾ ਹੁਣ ਫੜਿਆ ਜਾਂਦਾ ਉਹਨੇ ਤਾਂ ਆਪਣੀ ਸਫਾਈ ਚ ਕੁਝ ਨਾ ਕੁਝ ਕਹਿਣਾ ਜੇ ਹੁਣ ਇੰਨਾ ਮੈਨੂੰ ਲੱਗਦਾ ਨਹੀਂ ਕੋਈ ਇੰਨਾ ਵਿਹਲਾ ਹੋਊਗਾ ਵੀ ਜਾ ਕੇ ਸਰ ਇਹ ਰੇਤ ਮਾਫੀ ਕਹਿ ਸਕਦੇ ਅਸੀਂ ਛੋਟੇ ਜਿਹੜੇ ਬਿਲਕੁਲ ਦੇਖੋ ਜੀ ਨਹੀਂ ਕਾਬੂ ਤਾਂ ਬਿਲਕੁਲ ਕਰਾਂਗੇ ਜੀ ਜਿਹੜਾ ਵੀ ਬੰਦਾ ਹੋਊਗਾ ਜੇ ਕੋਈ ਮਾਫੀਆ ਵੀ ਆਊਗਾ ਆਰਗੇਨਾਈਜ਼ਡ ਵੇ ਦੇ ਵਿੱਚ ਹੋਊਗਾ ਤਾਂ ਉਹਦੇ ਤੇ ਆਪਾਂ ਐਕਸ਼ਨ ਲਵਾਂਗੇ ਬਹੁਤ ਸਾਰੀਆਂ ਥਾਮਸ ਤੇ ਡਿਸਿਲਟਿੰਗ ਦੇ ਨਾਮ ਨੂੰ ਲੈ ਕੇ ਜਿਹੜੀ ਹੈ ਇ ਸਿਲਟਿੰਗ ਦੇ ਲਈ ਦੇਖੋ ਬਾਰ ਬਾਰ ਅਸੀਂ ਜਿਹੜਾ ਹੈਗਾ ਐਕਸੀਅਨ ਮਾਈਨਿੰਗ ਜਾਂ ਡੀਈਓ ਮਾਈਨਿੰਗ ਜਿਹੜੇ ਹੁੰਦੇ ਉਹਨਾਂ ਨਾਲ ਤਾਲਮਿਲ ਕੀਤਾ ਹੋਇਆ ਤਾਂ ਉਹਨਾਂ ਨਾਲ ਅਸੀਂ ਯੂਜ਼ ਕਰਕੇ ਵੀ ਜਿਹੜੀ ਅਗਰ ਰਾਤ ਨੂੰ ਕੋਈ ਟਰੱਕ ਫੜਿਆ ਜਾਂਦਾ ਹੈ ਕੁਝ ਕਰਿਆ ਜਾਂਦਾ ਹੈ ਕਿੱਥੋਂ ਆਇਆ ਜੀ ਜਿਹੜੀ ਜ਼ਮੀਨ ਚੋਂ ਆਈ ਉਹ ਡੀਸਿਲਟਿੰਗ ਲਈ ਦਿੱਤੀ ਹੈ ਸਰਕਾਰ ਨੇ ਨਹੀਂ ਦਿੱਤੀ ਨਹਿਰ ਚੋਂ ਆਇਆ ਜਿਵੇਂ ਵੀ ਹੈ ਉਹ ਅਸੀਂ ਫਿਰ ਉਹ ਮਾਈਨਿੰਗ ਡਿਪਾਰਟਮੈਂਟ ਤੋਂ ਰਿਪੋਰਟ ਲੈਂਦੇ ਆ ਅਗਰ ਕੋਈ ਫੜਿਆ ਜਾਂਦਾ ਹੈ ਅਗਰ ਮਾਈਨਿੰਗ ਡਿਪਾਰਟਮੈਂਟ ਕਹਿ ਦਿੰਦਾ ਜੀ ਵੀ ਇਸ ਤਰ੍ਹਾਂ ਇਹ ਬਿਲਕੁਲ ਲੀਗਲ ਹੈਗਾ ਤਾਂ ਉੱਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ ਜੇ ਉਹ ਲਿਖ ਕੇ ਸਾਨੂੰ ਆਪ ਤੁਸੀਂ ਮਾਈਨਿੰਗ ਹੋ ਰਹੀ ਹੈ ਪਹਿਲੀ ਗੱਲ ਦੂਸਰੀ ਚੀਜ਼ ਤੁਸੀਂ ਬਾਹਰ ਟਿੱਪਰ ਦੇਖੀ ਹੋ ਜੀ ਬਿਲਕੁਲ ਕਿਸੇ ਵੀ ਟਿੱਪਰ ਦੀ ਫਿਟਨੈਸ ਜਾਂ ਕੈਕੀ ਇੰਸ਼ੋਰੈਂਸ ਜਾਂ ਕੈਕੀ ਪੋਲੂਸ਼ਨ ਨਹੀਂ ਹੈ ਤੋਂ ਇਹ ਲੱਗਦਾ ਡਿਪਾਰਟਮੈਂਟ ਨੂੰ ਪਤਾ ਹੀ ਹੈ 2022 ਦੀ 2023 ਦੀਆਂ ਉਹ ਫਿਟਨੈਸ ਮੁਕੀਆਂ ਹੋਈਆਂ ਨੇ ਸਾਰੇ ਜੀ ਜਿਵੇਂ ਹੁਣ ਜਿਹੜਾ ਜਿਹੜਾ ਟਰੱਕ ਹੁਣ ਆਪਾਂ ਫੜ ਲਿਆ ਉਹਨੂੰ ਜਦੋਂ ਰਿਲੀਜ਼ ਕਰਦੇ ਆ ਸੁਪਰ ਡਾਇਰੈਕਟਰ ਸਾਰੇ ਕਾਗਜ਼ ਦੇਖ ਕੇ ਦਿੱਤੇ ਜਾਂਦੇ ਹੈਗੇ ਠੀਕ ਹੈ ਜੀ ਇਹ ਜਿਹੜੀ ਤੁਸੀਂ ਕਰ ਰਹੇ ਹੋ ਮਾਈਨਿੰਗ ਵੀ ਇਲੀਗਲ ਵੀ ਇਹਨਾਂ ਦੀ ਮਾਈਨਿੰਗ ਦੀ ਪਰਮਿਸ਼ਨ ਨਹੀਂ ਹੈਗੀ ਤੇ ਜਿਹਦੀ ਨਹੀਂ ਹੋਗੀ ਉਹਦੇ ਉਹੀ ਕਾਨੂੰਨੀ ਕਾਰ ਕੁਛ ਰਸਤਾ ਫਰ ਕੁਛ ਕਿਸ ਤਰ੍ਹਾਂ ਕੋਨਸੈਂਸ ਵੀ ਹੈ ਜੀ ਇੱਥੇ ਜਿਹੜੇ ਕੁਛ ਕੋਲ ਹੋਊਗਾ ਜੀ ਉਹ ਚੈੱਕ ਕਰ ਲੈਣਾ ਜਿਹਦੇ ਕੋਲ ਹੋਊਗਾ ਤਾਂ ਉਹ ਕ੍ਰਸ਼ਰਸ ਤੇ ਤਾਂ ਵੈਸੇ ਵੀ ਅਸੀਂ ਡਾਇਰੈਕਟਲੀ ਨਹੀਂ ਕੋਈ ਐਫ ਆਈ ਆਰ ਕੀਤੀ ਕ੍ਰਸ਼ਰਸ ਨੂੰ ਥਰੂ ਮਾਈਨਿੰਗ ਡਿਪਾਰਟਮੈਂਟ ਦੇ ਨੋਟਿਸ ਤੇ ਲਿਆ ਕੇ ਜਿਹੜੀ ਹੈਗੀ ਨੋਟਿਸ ਦਿੱਤੇ ਗਏ ਨੇ ਸਰ ਜੀ ਇਹ আরাਵਲੀ ਹिल्स ਦੇ ਕਰਕੇ ਹੀ ਸਾਰੀ ਸਤਿ ਕੀਤੀ ਜਾ ਰਹੀ ਕਿਉਂਕਿ ਉੱਥੋਂ ਜਰਾ ਫਿਕਨਸ ਨਹੀਂ ਜਿਹੜੀ ਜਿਹੜੀ আরাਵਲੀ ਹिल्स ਦੀਆਂ ਕਿਤੇ ਦੀ ਵੀ ਗੱਲ ਹੋਵੇ ਇੱਕ ਜਿਹੜਾ ਇਹ ਨਹੀਂ ਹੈ ਵੀ ਅੱਜ ਮਾਈਨਿੰਗ ਸਭ ਪਹਿਲੀ ਵਾਰੀ ਆਪਰੇਸ਼ਨ ਹੋ ਗਿਆ ਪਹਿਲਾਂ ਵੀ ਹੁੰਦੇ ਰਹੇ ਨੇ ਤਾਂ ਅੱਗੇ ਵੀ ਚੱਲਦੇ ਰਹਿਣਗੇ ਇਸ ਤਰ੍ਹਾਂ ਨਹੀਂ ਕੀ ਕੀ ਕਰਨ ਲੱਗਦਾ ਕਿ ਕੋਈ ਮੈਨੂੰ ਮੈਂ ਮੈਂ ਤੁਹਾਨੂੰ ਨਹੀਂ ਮੈਂ ਤੁਹਾਨੂੰ ਦੱਸ ਜਿਹੜਾ ਟਿੱਪਰ ਤੁਹਾਡੇ ਅੱਜ ਜੇ ਤਾਂ ਤੁਸੀਂ ਉਦੋਂ ਦੀ ਗੱਲ ਕਰੋ ਉਹਦੀ ਜੇ ਤਾਂ ਅੱਜ ਤਫਤੀਸ਼ ਖਤਮ ਹੋ ਗਈ ਹੋਵੇ ਜੀ ਜੀ ਜਦੋਂ ਇੱਕ ਫੜੀ ਜਾਂਦੀ ਹੈ ਉਹ ਕਿੱਥੋਂ ਲੈ ਕੇ ਆਇਆ ਕੀ ਤੋਂ ਲੈ ਕੇ ਆਇਆ ਕੀ ਆਪਰੇਸ਼ਨ ਹੋ ਰਿਹਾ ਸੀ ਉਹਦੇ ਤੇ ਜਾਵਾਂਗੇ ਦੀ ਹਲੇ ਇਹ ਇੱਕ ਜੀਸੀਬੀ ਦਾ ਉਹ ਹੈ ਜਿਹੜੀ ਮੌਕੇ ਤੇ ਫੜ ਲਈ ਹੈ ਨਾ ਇਹਨੇ ਮਾਲਕ ਵੀ ਫੜੇ ਜਾਣ ਕੇ ਪਿੱਛੇ ਜਿਹੜੇ ਜੀ ਜੇ ਅਗਰ ਕਿਸੇ ਦਾ ਦੇਖੋ ਰੋਲ ਆਊਗਾ ਬਿਲਕੁਲ ਮੈਂ ਕਹਿ ਰਿਹਾ ਜੀ ਉਹੀ ਗੱਲ ਦੁਬਾਰਾ ਦੁਬਾਰਾ ਜਿਨੇ ਮਾਈਨਿੰਗ ਕੀਤੀ ਹੋਊਗੀ ਰੋਲ ਆਊਗਾ ਉਹ ਤੇ ਬਿਲਕੁਲ ਸਖਤ ਕਾਰਵਾਈ ਕੀਤੀ ਜਾਊਗੀ ਬਿਨਾ ਕਿਸੇ ਇਸ ਤਰ੍ਹਾਂ ਕੋਈ ਜਿਵੇਂ ਤੁਸੀਂ ਕਰ ਰਹੇ ਹੋ ਕਿ ਪੋਲੀਟੀਕਲ ਅਫੀਲੀਏਸ਼ਨ ਹੋਵੇ ਚਾਹੇ ਕਿਸੇ ਦੇ ਕੋਈ ਵੀ ਕਿਸੇ ਤਰ੍ਹਾਂ ਦਾ ਦਬਾਅ ਹੋਵੇ ਉਹਦੇ ਤੇ ਜਿਹੜੀ ਬੰਦੀ ਕਾਰਵਾਈ ਹੋਊਗੀ ਕਾਨੂੰਨੀ ਉਹ ਕੀਤੀ ਜਾਊਗੀ ਹੋਰ ਕੋਈ ਠੀਕ ਹੈ ਜੀ ਹੋਰ ਦੱਸੋ